ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਯੂਟੀਊਬ ਵਾਲਿਆਂ ਨੂੰ। ਤੇ ਕਿਵੇਂ ਸਾਰੇ ਵੀ ਠੀਕ ਠਾਕ ਹੈ? ਵੀਡੀਓ ਹੈਗੀ ਹੈ ਕੰਮ ਵਾਲੀ, ਠੀਕ ਹੈ ਜੀ। ਵੀਡੀਓ ਪਹਿਲਾਂ ਸੁਣ ਲਿਆ ਕਰੋ ਮੇਰਾ ਵੀਰ ਧਿਆਨ ਨਾਲ, ਫਿਰ ਤੁਸੀਂ ਮੈਸੇਜ ਕਰਿਆ ਕਰੋ, ਠੀਕ ਹੈ ਜੀ। ਕੀ ਹੁੰਦਾ, ਅਸੀਂ ਵੀ ਕੰਮ 'ਤੇ ਹੁੰਦੇ ਹਾਂ, ਤੁਸੀਂ ਫੋਨ ਕਰਦੇ ਵਾਰ-ਵਾਰ, ਫੋਨ ਨਾ ਕਰਿਆ ਕਰੋ ਵੀਰ ਬਣ ਕੇ। ਜਦੋਂ ਵੀ ਸਾਡਾ ਟਾਈਮ ਲੱਗਦਾ ਆਪਾਂ ਤੁਹਾਡਾ ਦੇਖ ਕੇ ਰਿਪਲਾਈ ਕਰਾਂਗੇ, ਠੀਕ ਹੈ ਜੀ। ਆਪਾਂ ਕਿਹੜੇ ਕੋਈ ਏਜੰਸੀ ਖੋਲ੍ਹੀ ਹੋਈ ਹੈ ਵੀ ਹਾਂ, ਸਮਝਿਆ ਕਰੋ ਮੇਰਾ ਵੀਰ, ਅਸੀਂ ਵੀ ਕੰਮਾਂ ਕਾਰ ਵਾਲੇ ਬੰਦੇ ਹਾਂ, ਠੀਕ ਹੈ ਜੀ। ਇਹ ਸਿਰਫ ਆਪਾਂ ਇੱਕ ਦੂਜੇ ਦੀ ਚਲੋ ਮਦਦ ਦਾ ਸਰਕਲ ਖੋਲ੍ਹਿਆ ਹੋਇਆ ਵੀ ਚਲੋ ਅੱਗੇ ਤੇ ਅੱਗੇ ਆਪਣਾ ਸਰਕਲ ਚੱਲਦਾ, ਠੀਕ ਹੈ। ਤੇ ਮੇਰਾ ਵੀਰ ਵੀਡੀਓ ਸੁਣਿਓ ਧਿਆਨ ਨਾਲ, ਠੀਕ ਹੈ ਜੀ। ਕੰਮ ਹੈਗਾ ਖੇਤੀ ਦਾ, ਠੀਕ ਹੈ ਜੀ। ਕੰਮ ਹੈਗਾ ਉਦੀਨੇ ਸਾਈਡ, ਕੰਮ ਹੈਗਾ ਉਦੀਨੇ ਸਾਈਡ ਅਤੇ ਪੰਜ ਜਾਂ ਸਾਢੇ ਪੰਜ ਯੂਰੋ, ਠੀਕ ਹੈ ਜੀ। ਪੰਜ ਜਾਂ ਸਾਢੇ ਪੰਜ ਯੂਰੋ ਬੰਦੇ ਦੇ ਕੰਮ ਦੇ ਹਿਸਾਬ ਨਾਲ ਘੰਟੇ ਦਾ ਰੇਟ ਦੇਣਗੇ, ਰਿਹਾਇਸ਼ ਦਾ ਹੀਲਾ ਹੋ ਜਾਊਗਾ, ਠੀਕ ਹੈ ਜੀ। ਕੰਮ ਹੈਗਾ ਖੇਤੀ ਦਾ, ਯਕੀਨੀ ਤੋੜਨੀ ਹੈ। ਸਤੰਬਰ ਤੱਕ ਉਹਨਾਂ ਕੋਲ ਕੰਮ ਹੈਗਾ ਏ, ਠੀਕ ਹੈ ਜੀ। ਵਧੀਆ ਬੰਦਾ ਹੋਵੇ ਕੋਈ ਕੰਮ ਵਾਲੇ, ਬੰਦਾ ਹੋਵੇ, ਦੋ ਹੋਵੇ, ਤਿੰਨ ਹੋਵੇ, ਠੀਕ ਹੈ ਜੀ, ਬੰਦਾ ਚੱਲ ਪਊਗਾ। ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਕੇ ਹਟੀ ਹੈ। ਅਤੇ ਪੇਪਰ ਹੋਵੇ ਬੰਦੇ ਕੋਲ, ਠੀਕ ਹੈ ਜੀ, ਪੇਪਰ ਹੋਵੇ ਬੰਦੇ ਕੋਲ। ਅਤੇ ਮੇਰਾ ਵੀਰ ਉਹੀ ਕੰਟੈਕਟ ਕਰਿਓ ਅਤੇ ਜਿਹੜਾ ਬੰਦਾ ਖੇਤੀ ਦਾ ਕੰਮ ਕਰਨੇ ਦਾ ਚਾਹਵਾਨ ਹੋਵੇ। ਲੋੜ ਤਾਂ ਸਭ ਨੂੰ ਹੈ, ਠੀਕ ਹੈ ਜੀ। ਘਰ ਬਾਰ ਛੱਡਿਆ ਵਾ ਸਭ ਨੇ, ਕੰਮ ਵਾਸਤੇ ਛੱਡਿਆ ਵਾ। ਅਤੇ ਵੀਰ ਬਣ ਕੇ ਫੋਨ ਨਾ ਕਰਿਆ ਕਰੋ, ਠੀਕ ਹੈ ਜੀ। ਫੋਨ ਨਾ ਕਰਿਆ ਕਰੋ ਮੇਰਾ ਵੀਰ, ਫੋਨ ਚੱਕਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਬੋਲ ਕੇ, ਇੰਨਾ ਦੱਸ ਦਿਆ ਕਰੋ ਵੀ ਤੁਸੀਂ ਕਿਹੜੇ ਏਰੀਏ ਦੇ ਵਿੱਚ ਰਹਿੰਦੇ ਆ, ਕਿਹੜੀ ਸੰਜੋਰ ਨੂੰ ਆ ਤੁਹਾਡੇ ਕੋਲ, ਠੀਕ ਹੈ ਜੀ। ਮੇਰੇ ਕੋਲ ਕਿਸੇ ਦਾ ਨੰਬਰ ਸੇਵ ਨਹੀਂ ਹੈਗਾ। ਹਾਂ, ਪੰਜ ਚਾਰ ਬੰਦੇ ਨੰਬਰ ਸੇਵ ਹੈਗੇ ਆ, ਇੰਨਿਆਂ ਦੇ ਅਠਾਰਾਂ ਸੌ ਬੰਦੇ ਦਾ ਨੰਬਰ ਮੈਂ ਵੀ ਸੇਵ ਨਹੀਂ ਕਰ ਸਕਦਾ, ਠੀਕ ਹੈ ਨਾ। ਮੇਰੇ ਯਾਦ ਰਹਿੰਦਾ ਇੰਨਿਆਂ ਦਾ ਵੀ ਹਾਂ ਕਿਹੜੇ ਨੂੰ ਕਿੱਥੇ ਰਹਿੰਦਾ ਕਿਹੜਾ ਬੰਦਾ, ਠੀਕ ਹੈ ਜੀ। ਤੁਸੀਂ ਵੀਰ ਬਣ ਕੇ ਫੋਨ ਨਹੀਂ ਕਰਨਾ, ਬਸ ਮੈਸੇਜ ਕਰਕੇ ਬੋਲ ਕੇ ਛੱਡ ਦਿਓ, ਠੀਕ ਹੈ ਜੀ। ਅਤੇ ਹੋਰ ਵੀ ਵੀਡੀਓ ਆਉਂਗੀਆਂ ਕੰਮ ਵਾਲੀਆਂ, ਹੁਣ ਗੱਲ ਚੱਲ ਰਹੀ ਹੈ, ਹੋਰ ਵੀ ਕੋਸ਼ਿਸ਼ ਕਰਾਂਗੇ ਰੋਜ਼ ਕੋਈ ਨਾ ਕੋਈ ਵੀਡੀਓ ਕੰਮ ਵਾਲੀ, ਕੋਈ ਪੇਪਰਾਂ ਪ੍ਰਤੀ ਜਾਂ Italy ਦੀ ਕੋਈ ਵੀ ਅਪਡੇਟ, ਠੀਕ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਬਾਹਰ ਬਣਾਉਣੀ ਪਈ, ਬਾਹਰ ਸੀਗੇ ਕਿਤੇ, ਉਹ ਵੀਰ ਦਾ ਫੋਨ ਆਇਆ, ਉਹਨਾਂ ਨਾਲ ਗੱਲ ਹੋਈ, ਚਲੋ ਉਹ ਕਹਿੰਦੇ ਵੀ ਸਾਨੂੰ ਦੱਸੋ ਜਿਵੇਂ ਵੀ ਕਲੀਅਰ ਕਰਕੇ। ਅਤੇ ਜਿਹੜੇ ਸਵੇਰੇ ਵੀਡੀਓ ਪਾਈ ਸੀਗੀ ਉਹਨਾਂ ਦਾ ਵੀ ਹਲੇ ਕੋਈ ਰਿਜ਼ਲਟ ਨਹੀਂ ਆਇਆ, ਉਹ ਵੀ ਤੁਸੀਂ ਦੇਖ ਸਕਦੇ, ਠੀਕ ਹੈ ਜੀ। ਅਤੇ ਬਣੇ ਰਹੋ ਇੱਦਾਂ ਹੀ ਚੈਨਲ ਪਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਅਤੇ ਵੀਰ ਬਣ ਕੇ ਯਾਦ ਰੱਖਿਓ, ਫੋਨ ਨਾ ਕਰਿਓ, ਠੀਕ ਹੈ ਬਾਈ। ਧੰਨਵਾਦ ਸਾਰਿਆਂ ਦਾ।